ਆ ਜਿੰਦਗੀ ਲਾਈਕਾਂ ਦੇ ਉੱਤੇ ਲਾਈਕਾਂ ਦੇ ਉੱਤੇ ਆ ਦੇਖੋ ਤੁਸੀਂ ਓਵਰ ਸਪੀਡ ਹੋ ਉਹਦਾ 55 ਆ ਰਿਹਾ ਹੈ ਲੱਗੇ ਤੁਸੀਂ ਇਨੀ ਤੇਜ਼ ਜਿਹੜਾ ਮੋਟਰਸਾਈਕਲ ਹੈ ਇਸ ਰੋਡ ਤੇ ਇਸ ਸਪੇਸ ਦੇ ਵਿੱਚ ਨਹੀਂ ਚਲਾ ਸਕਦੇ ਕਾ ਸ਼ਾਬਾਸ਼ ਸ਼ਾਬਾਸ਼ ਦੋ ਅਸ਼ਾ ਸ਼ੁਰੂ ਦੁਬਾਰਾ ਕਰੀ ਦੁਬਾਰਾ ਹੋ ਗਿਆ ਨਹੀਂ ਹੋਇਆ ਹੈ ਇਕੜਿਆ ਨਹੀਂ ਆਲੇ ਸੱਚੀ ਟਕਣਾ ਐ ਨਾ ਕੱਟੇ ਨੇ ਬੋਟ ਨਾਲ ਪਾ। ਯਾਰ ਮਹਾਰਾਜ ਹੋ ਰਿਹਾ ਕਿ ਨਾ ਅੱਜ ਬੰਦ ਕਾਉਂ ਨਹੀਂ ਕੋ। ਇਹ ਭੱਜੀ ਜਿਹੜਾ ਮੇਰਾ 파ਰਸਾ ਸੀਗਾ ਜੂਆ ਸੀਗਾ ਉਹ ਦੋ ਤੋਂ ਹੋ ਗਿਆ ਸੀਗਾ ਜੀ। ਕੋਈ ਨਹੀਂ। ਕੋਈ ਸ਼ ਤਾਂ ਨਹੀਂ ਬੈਪ ਮਹਾਰਾਜ ਵਾਲੀ। ਹਾਂਜੀ। ਭਰਤੀ ਇਹ ਤੇ ਰੋਗੇ ਆਓ ਕਿ ਦੋਫੋ 100 14000 ਗ੍ਰਾਮ ਰੰਗ ਹੈ। ਸਭ ਕਾਹੀ ਇਹ ਮਸ ਮਾਰੀ ਚੜ੍ਹ ਪਰੋ ਸੋ ਤਾਂ ਜਾਨ ਨੂੰ ਖੈਰ ਤਾਂ ਫਿਰ ਕੋਈ ਗੱਲ ਨਹੀਂ। ਰੰਗ ਵਾਲਾ ਦੇਖੋ ਆ ਰਹੇ ਨੇ ਕਿ ਚੱਲੋ ਇਹ ਦੇਖੋ ਜੀ ਜਿਹੜਾ ਚੰਡੀਗੜ੍ਹ ਰੋਡ ਆ ਇੱਥੇ ਟ੍ਰੈਫਿਕ ਜਿਹੜੀ ਆ ਬਹੁਤ ਜ਼ਿਆਦਾ ਆਉਂਦੀ ਕਿਉਂਕਿ ਜੀਐਨਏ ਕਾਲਜ ਜਿਹੜਾ ਬੱਚਿਆਂ ਦਾ ਪੈਂਦਾ ਇੱਥੇ ਬੱਚਿਆਂ ਦਾ ਕਾਫੀ ਜਿਹੜਾ ਆਉਣ ਜਾਣ ਰਹਿੰਦਾ ਇਸ ਇਸ ਰੋਡ ਦੀ ਕਾਫੀ ਕੰਪਲੇਂਟ ਸੀਗੀ ਕਿ ਇੱਥੇ ਓਵਰ ਸਪੀਡ ਦੇ ਵਿੱਚ ਬਹੁਤ ਵਹੀਕਲ ਜਿਹੜੇ ਆ ਆਉਂਦੇ ਆ ਵੀ ਜਿਹਦੇ ਨਾਲ ਕੋਈ ਵੀ ਐਕਸੀਡੈਂਟ ਹੋਣ ਦਾ ਖਤਸ਼ਾ ਜਿਹੜਾ ਹਰ ਟਾਈਮ ਪੈਦਾ ਹੋਇਆ ਰਹਿੰਦਾ ਇਹਦੇ ਬਾਰੇ ਮਾਨਯੋਗ ਐਸਐਸਪੀ ਹਰਪੁਰ ਜੀ ਨੇ ਹੁਕਮ ਕੀਤਾ ਸੀਗਾ ਕਿ ਇਸ ਰੋਡ ਦੇ ਉੱਪਰ ਜਿਹੜਾ ਸਪੀਡੋਮੀਟਰ ਮੋਨੀਟਰ ਹੈ ਉਹ ਲਗਾ ਕੇ ਜਿਹੜੇ ਓਵਰ ਸਪੀਡ ਵਹੀਕਲ ਹੈ ਉਹਨਾਂ ਦਾ ਚਲਾਨ ਜਿਹੜਾ ਕੀਤਾ ਜਾਵੇ ਸੋ ਅਸੀਂ ਇਹਦੇ ਨਾਲ ਚੈੱਕ ਕਰਕੇ ਜਿਹੜਾ ਵੀ ਓਵਰ ਸਪੀਡ ਵਹੀਕਲ ਆ ਰਿਹਾ ਉਹਦਾ ਨਿਯਮਾਂ ਮੁਤਾਬਕ ਜਿਹੜਾ ਚਲਾਨਾ ਅਸੀਂ ਕਰ ਰਹੇ ਹਾਂ ਜੀ ਸਰ ਤੋਂ ਦੇਖ ਕੇ ਜਿਹੜੇ ਕੀ ਧੋੜ ਜਾਂਦੇ ਨੇ ਜਾਂ ਓਵਰ ਸਪੀਡ ਹੁੰਦੇ ਨੇ ਉਹਨਾਂ ਲਈ ਫਿਰ ਉਹਨਾਂ ਨੂੰ ਕਿਸ ਤਰ੍ਹਾਂ ਗਿਫਟ ਜਿਹੜਾ ਇਹ ਵਿੱਚ ਇਸ ਤਰ੍ਹਾਂ ਹੁੰਦਾ ਕਿ ਜਿਸ ਤਰ੍ਹਾਂ ਕੋਈ ਓਵਰ ਸਪੀਡ ਬੱਚਾ ਉਹਨੂੰ ਅਸੀਂ ਕਲਿੱਕ ਕਰ ਲਿਆ ਓਵਰ ਸਪੀਡ ਪਾਇਆ ਜਾਂਦਾ ਅਗਰ ਇਸ਼ਾਰਾ ਪੁਲਿਸ ਨੂੰ ਪਲੀਜ਼ ਜਦੋਂ ਉਹਨਾਂ ਨੂੰ ਰੋਕਣ ਦਾ ਇਸ਼ਾਰਾ ਮਾਰਦੀ ਤੇ ਨਹੀਂ ਰੁਕਦੇ ਉਹ ਮੋਟਰਸਾਈਕਲ ਜਾਂ ਟੂ ਵੀਲਰ ਫੋਰ ਵੀਲਰ ਜੋ ਵੀ ਹੈਗਾ ਭਜਾ ਕੇ ਲੈ ਜਾਂਦੇ ਆ ਇਹ ਸਾਡਾ ਜਿਹੜਾ ਸਪੀਡੋਮੀਟਰ ਮੋਨੀਟਰ ਹੈ ਇਹਦੇ ਵਿੱਚ ਸਾਰਾ ਹੀ ਗੱਡੀ ਦਾ ਬਾਇਓ ਡਾਟਾ ਆ ਜਾਂਦਾ ਜਦ ਕਿ ਇੱਥੋਂ ਲੈ ਕੇ ਲਗਭਗ 1 ਕਿਲੋਮੀਟਰ ਤੱਕ ਇਹਦੀ ਰੇਂਜ ਹੈ ਜਿਹੜਾ ਉਸ ਚੀਜ਼ ਨੂੰ ਉਹਦੇ ਨੰਬਰ ਨੂੰ ਕੈਪਚਰ ਕਰ ਲਿੰਦਾ ਸਾਰੇ ਬਾਇਓ ਡਾਟਾ ਵਿੱਚ ਔਨ ਕਰਕੇ ਅਸੀਂ ਬਾਅਦ ਵਿੱਚ ਇਹਦਾ ਚਲਾਨ ਕਰ ਦਿੰਨੇ ਕੋਈ ਇਹ ਨਾ ਸਮਝੇ ਕਿ ਸਾਨੂੰ ਸਪੀਡੋਮੀਟਰ ਜਿਹਦੇ ਲੱਗਾ ਸੀ ਮਨੀਟਰ ਤੇ ਪੁਲਿਸ ਨੇ ਰੋਕਿਆ ਤੇ ਅਸੀਂ ਚਲਾਣ ਤੋਂ ਬਚ ਗਏ ਆ ਚਲਾਣ ਉਹਨਾਂ ਦਾ ਆਟੋਮੈਟਿਕ ਸੀ ਬਚ ਕਰ ਦਿੰਦੇ ਨੇ ਸਰ ਇੱਕ ਜਿਹੜੇ ਓਵਰ ਸਪੀਡ ਵੀ ਤਾਂ ਕਰਦੇ ਆ ਜਿਹੜੇ ਓਵਰ ਲੋਡ ਟੈਪਰ ਵਾਜਿਆ ਉਹ ਜੁਰਮਾਨੀਆਂ ਜਾਂਦੀਆਂ ਆ ਉਹਨਾਂ ਦਾ ਵੀ ਜੁਰਮਾਨਾ ਬਿਲਕੁਲ ਜੀ ਜਿਹੜੇ ਓਵਰ ਲੋਡ ਵਹੀਕਲ ਆਉਂਦੇ ਆ ਉਹਨਾਂ ਦਾ ਵੀ ਟ੍ਰੈਫਿਕ ਰੂਲ ਅਨੁਸਾਰ ਜੋ ਚਲਾਣ ਬਣਦਾ ਸੀ ਕਰਦੇ ਆਂ ਜੀ